ਨੀ ਇਹ ਜੀ ਕੰਗਣਾ ਨਾ ਉਹ ਵੀ ਤੁਸੀਂ ਪਹਿਲਾਂ ਤੋਂ ਜਾਣਦੇ ਜਦੋਂ ਕਿਸਾਨਾਂ ਦਾ ਅੰਦੋਲਨ ਚੱਲਿਆ ਉਦੋਂ ਤੋਂ ਹੀ ਉਹ ਕਿਸਾਨਾਂ ਦੇ ਖਿਲਾਫ ਬਹੁਤ ਜ਼ਹਿਰ ਉੱਗ ਰਹੀ ਆ ਹੋਰ ਵੀ ਜਿੱਥੇ ਕਿੱਥੇ ਮੌਕਾ ਮਿਲਦਾ ਉਹ ਬਹੁਤ ਹੈ ਇੱਕ ਮੌਕਾ ਤੇ ਮੇਰੇ ਖਿਆਲ ਤੇ ਮੈਂ ਤੇ ਸੋਚਦਾ ਕਿ ਅਗਰ ਭਾਰਤੀ ਜਨਤਾ ਪਾਰਟੀ ਵੀ ਕੁਝ ਥੋੜੀ ਬਹੁਤੀ ਉਹਨਾਂ ਚ ਇਹ ਤਣਕ ਬਚੀ ਆ ਤੇ ਇਹ ਜੇ ਲੀਡਰਾਂ ਨੂੰ ਕਿਨਾਰਾ ਕਰਨਾ ਉਹਨਾਂ ਬਾਹਰ ਕਰਨਾ ਚਾਹੀਦਾ ਕਿਉਂਕਿ ਉਹਨਾਂ ਨੇ ਇਹ ਇਹ ਕਈ ਭਾਈਚਾਰਿਆਂ 'ਚ ਹਿੰਸਾ ਦਾ ਨਫਰਤ ਫੈਲਾਉਣ ਦੀ ਉਹਦੇ ਨਾਲ ਦੇਸ਼ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਕਈ ਭਾਰੇ 'ਚ ਭਾਈਚਾਰਿਆਂ 'ਚ ਨਫਰਤ ਦੀ ਆਗ ਫੈਲ ਸਕਦੀ ਹੈ ਕਿ ਜਿਹੜੀ ਇਹਨਾਂ ਨੇ ਫਿਲਮ ਲਿਆ ਰਹੇ ਆ ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ ਕੋ ਫਿਲਮ ਸਰਕਾਰ ਨੂੰ ਬੈਨ ਕਰਣੀ ਚਾਹੀਦੀ ਹੈ ਕਿ ਉਹ ਉਹੀ ਚਲੰਦੇ ਨੇ ਇੱਕ ਜਿਹੜੀ ਕੋਲਕਾਤਾ 'ਚ ਉਹ ਹੀ ਘਟਨਾ ਉਹਦੀ ਵੀ ਅਸੀਂ ਸਖਤ ਸ਼ਬਦਾਂ ਨੇ ਖੇਦੀ ਕਰਦੇ ਆ ਕਿ ਅਸੀਂ ਸਰਕਾਰਾਂ ਨੂੰ ਕੇਂਦਰ ਸਰਕਾਰ ਨੂੰ ਸਟੇਟ ਸਰਕਾਰਾਂ ਨੂੰ ਅਪੀਲ ਕਰਦੇ ਆ ਕਿ ਇਹੋ ਜਿਹਾ ਇਹ ਇਹ ਤੇ ਰਾਜਨੀਤੀ ਨਹੀਂ ਕੀਤੀ ਜਾਣੀ ਚਾਹੀਦੀ ਇਹੋ ਜਿਹਾ ਸਿਸਟਮ ਆ ਸਾਨੂੰ ਅੱਗੇ ਸਮਾਜ ਇਹੋ ਜਿਹਾ ਜਾਗਰਤੀ ਲਿਆਉਣੀ ਚਾਹੀਦੀ ਕਿ ਅੱਗੇ ਤੋਂ ਇਹੋ ਜਿਹਾ ਘਟਨਾਵਾਂ ਨਾ ਵਾਪਰਨ। ਲੰਗੜਾ ਨਾ ਨਾ ਉਦੀ ਮਨਛਾ ਕੀ ਲੱਗਦੀ ਹੈ ਜਿਸ ਤਰ੍ਹਾਂ ਫਿਲਮਾਂ ਦਾ ਰਾਜ ਰਾਮੀਆਂ ਕਰਦੀਆਂ ਫਿਰ ਸਿੱਖਾਂ ਦੇ ਖਿਲਾਫ ਖਾਸ ਕਰਕੇ ਪੰਜਾਬ ਦੇ ਖਿਲਾਫ ਬਿਆਨ ਕਰਦੀਆਂ। ਇਹ ਜੀ ਹੁਣ ਪਤਾ ਨਹੀਂ ਉਹਦੀ ਮਨਸਾ ਕੀ ਹੈ ਕਿ ਉਹਦੇ ਪਿੱਛੇ ਕੁਝ ਉਹਨਾਂ ਕੋਲ ਕਰਵਾਇਆ ਜਾ ਰਿਹਾ ਕਿ ਉਹ ਰਹਾਬ ਕਰ ਰਹੇ ਆ ਉਹਦੇ ਪਿੱਛੇ ਦੇਖੋ ਜੀ ਉਹ ਉਹਦੇ ਉਹਦੀ ਖਿਲਾਫ ਕਿਸਾਨਾਂ ਨੇ ਬੜਾ ਵੱਡਾ ਸੰਘਰਸ਼ ਲੜਿਆ ਉਹਦੇ ਸਾਰੇ ਦੇਸ਼ ਦੀ ਉਹਨਾਂ ਨੂੰ ਸਹਾਨਪੂਰਤੀ ਮਿਲੀ ਉਹਨਾਂ 700 ਕਿਸਾਨ ਵੀ ਸ਼ਹੀਦ ਕਰਾਇਆ ਤੇ ਮੋਦੀ ਸਰਕਾਰ ਨੇ ਉਹ ਬਿੱਲ ਵੀ ਵਾਪਸ ਲੈ ਤੇ ਕੰਗਣਾ ਨੂੰ ਮੇਰੇ ਖਿਆਲ ਉਹ ਚੀਜ਼ ਤੋਂ ਸਮਝ ਲੈਣਾ ਚਾਹੀਦਾ ਸੀ ਕਿ ਜਿਹੜੀ ਕਿਸਾਨਾਂ ਨੇ ਤੇ ਲੜਾਈ ਜਿੱਤ ਲਈ ਆ ਉਹਦੀਆਂ ਚੀਜ਼ਾਂ ਮੇਰੇ ਖਿਆਲ ਜੋ ਇਹ ਹਜੇ ਝੂਠੇ ਸਿੱਧੇ ਇਲਜ਼ਾਮ ਲਾਉਣ ਦੀ ਬਜਾਏ ਉਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਤੇ ਉਹ ਜਿਹੜੇ ਨਫਰਤ ਭਰੀ ਚੀ ਇਨਕ੍ਰੀਜ ਕਰਨਾ ਚਾਹੀਦਾ ਹੈ। ਕੀ ਉਮੀਦ ਅਖਰੂਰ ਸਾਹਿਬ ਦੇ ਲੋਕਾਂ ਨੂੰ ਰਹੇਗੀ ਕਿ ਉਹ ਆਪਣੇ ਐਮਪੀ ਦੇ ਦਰਸ਼ਨ ਕਰ ਸਕਣਗੇ? ਕਿਦੋਂ ਤੱਕ ਦਾ ਹਾਇਅ ਕਰ ਗਿਆ ਹੈ ਜਿੱਕੋ ਨੂੰ ਪਿੰਡ ਦਾ ਪੁੱਤ ਹੈ। ਇਹ ਜੀ ਅਸੀਂ ਤੇ ਗੁਰੂ ਸਾਹਿਬ ਦੇ ਚਰਨਾਂ ਚ ਅੱਜ ਵੀ ਅਰਦਾਸ ਕੀਤੀ ਆ ਪਹਿਲਾਂ ਵੀ ਬਹੁਤ ਸੰਤਾ ਦੇਸ਼ਾਂ ਵਦੇਸ਼ਾਂ ਦੀ ਅਰਦਾਸ ਕਰਦੇ ਹੁੰਦੇ ਕਿ ਉਹਨਾਂ ਦੀ ਰਿਹਾਈ ਉਹਦੇ ਸਾਥੀਆਂ ਦੀ ਰਿਹਾਈ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਪਰ ਇਹ ਤੇ ਹੁਣ ਸਰਕਾਰ ਦੀ ਇੱਕ ਧੱਕੇਸ਼ਾਹੀ ਆ ਇੱਕ ਜ਼ੁਲਮ ਸਿੱਤਮ ਦੀ ਹਾਦਿਆ ਨੀ ਚਲੋ ਜੀ ਹੁਣ ਇਹ ਸਰਕਾਰ ਅਸੀਂ ਦੇ ਕੰਨੇ ਤੋਂ ਟੋੜਨੇ ਚਾਹੀਦੀ ਸਾਰੇ ਜਿਹੜੇ ਸਾਡੀ ਹਰੋਣਾ ਨੂੰ ਟੋੜਨੇ ਕੋਸ਼ਿਸ਼ ਕਰਦੇ ਆਂ ਉਹ ਬੰਦ ਹੋਣੇ ਚਾਹੀਦੇ ਆ ਪਰ ਸਰਕਾਰ ਜੇ ਫਿਰ ਵੀ ਨਹੀਂ ਕਰਦੀ ਤੇ ਚਲੋ ਸਰਕਾਰ ਨੂੰ ਆਉਣ ਵਾਲੇ ਸਮੇਂ ਚਾਪੇ ਚਿੱਠਿਆਂ ਦਾ ਜੁੱਦਾ ਹੋਣਾ ਉਹ ਲੋਕਾਂ ਦਾ ਰੋ ਵਧਦਾ ਜਾ ਰਿਹਾ ਤੇ ਆਉਣ ਵਾਲੇ ਸਮੇਂ ਤੇ ਉਹਨਾਂ ਨੂੰ ਕਿ ਮੈਂ ਤਾਂ ਸਰਕਾਰ ਦੇ ਕੋਲ ਹੋਰ ਬਹੁਤ ਗੱਲ ਲਾ ਐਂਡ ਆਰਡਰ ਦੀ ਸਿੱਤੀ ਸੰਭਲੇ ਕੋ ਕਿਹੋ ਜਿਹੇ ਹਾਲਾਤ ਬਣੇ ਪਏ ਲੋਕਾਂ ਦੇ ਘਰਾਂ ਜਾ ਕੇ ਗੋਲੀਆਂ ਮਾਰੀਆਂ ਜਾ ਰਹੇ ਸਾਰੇ ਸਿੰਘ ਸਵਾਨ ਦੀ 30 ਤਰੀਕ ਨੂੰ ਕਤਰਤਾ ਹੋ ਰਹੀ ਆ ਉਹਦੇ ਬਾਰੇ ਵਿੱਚ ਜੋ ਸ਼ਗਵੀਰ ਸਿੰਘ ਬਾਦਲ ਉਹਨਾਂ ਨੇ ਇੱਥੇ ਆਪਣੀ ਮਾਫੀਆਂ ਵਾਸਤੇ ਜੋ ਉਹਨਾਂ ਨੇ ਬੇਨਤੀ ਕੀਤੀ ਸੀ ਉਹਦੇ 'ਚ ਵਿਚਾਰ ਹੋਣੀ ਆ ਕਿ ਉਹਨਾਂ ਦੇ ਜੋ ਕੁਝ ਐਸੋ ਜਿਹੇ ਕਾਰਨਾਮੇ ਸੀਗੇ ਅਸੀਂ ਜੇਸੇਦਾਰ ਨੂੰ ਉਹਨਾਂ ਦਾ ਧਿਆਨ ਇਸ ਚ ਲਿਆਉਂਦੇ ਆ ਕਿ ਉਹ ਉਹਨਾਂ ਨੂੰ ਧਿਆਨ 'ਚ ਉਹਨਾਂ ਸਾਰੇ ਜੋ ਉਹਨਾਂ ਨੇ ਬਹੁਤ ਵੱਡੇ ਵੱਡੇ ਗ੍ਰਾਹ ਕੀਤੇ ਆ ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਇਆ ਧਿਆਨ 'ਚ ਰੱਖਦੇ ਹੋਇਆ ਕੋਈ ਜਿਹੜਾ ਆ ਨਾ ਇਹ ਜੇਸੇਦਾਰ ਸਾਹਿਬ ਜੋ ਇੱਕ ਅਥੰਥ ਕਰ ਵਹਿਤਾ ਅਨੁਸਾਰ ਮਸਾਲੀ ਫੈਸਲਾ ਲੈਣ ਨਹੀਂ ਇਹ ਜੀ ਕੰਗੜਾ ਨਾਲ ਉਹਦੇ ਤੁਸੀਂ ਪਹਿਲਾਂ ਤੋਂ ਜਾਣਦੇ ਜਦੋਂ ਕਿਸਾਨਾਂ ਦਾ ਅੰਦੋਲਨ ਚੱਲਿਆ ਉਦੋਂ ਤੋਂ ਹੀ ਉਹ ਕਿਸਾਨਾਂ ਦੇ ਖਿਲਾਫ ਬਹੁਤ ਜ਼ਹਿਰ ਉੱਗ ਰਹੀ ਆ ਹੋਰ ਵੀ ਜਿੱਥੇ ਕਿੱਥੇ ਜੱਜ ਨੂੰ ਮੌਕਾ ਮਿਲਦਾ ਉਹ ਬਹੁਤ ਇੱਕ ਯਾਦ ਅਸੀ ਕੀ ਕਰਦੇ ਤੇ ਮੇਰੇ ਖਿਆਲ ਤੇ ਮੈਂ ਤੇ ਸੋਚਦਾ ਕਿ ਅਗਰ ਭਾਰਤੀ ਜਨਤਾ ਪਾਰਟੀ ਵੀ ਕੁਝ ਥੋੜੀ ਬਹੁਤੀ ਉਹਨਾਂ ਚਹੀਦੀ ਤਾਂ ਇੱਕ ਬਚੀ ਆ ਤੇ ਵੀ ਏ ਲੀਡਰਾਂ ਨੂੰ ਕਿਨਾਰਾ ਕਰਨਾ ਉਹਨਾਂ ਬਾਹਰ ਕਰਨਾ ਚਾਹੀਦਾ ਕਿਉਂਕਿ ਉਹਨਾਂ ਨੇ ਇਹ ਇਹ ਕਈ ਭਾਈਚਾਰਿਆਂ ਦੇ ਖਿਲਾਫ ਕਾਫਰਤ ਖਾਣ ਦੀ ਉਹਦੇ ਨਾਲ ਦੇਸ਼ ਨੂੰ ਬਹੁਤ ਵੱਡਾ ਨਕਸਾਰ ਹੋ ਸਕਦਾ ਕਈ ਭਾਰੇ ਚ ਭਾਈਚਾਰਿਆਂ ਦੇ ਨਫਰਤ ਦੀ ਅੱਗ ਫੈਲ ਸਕਦੀ ਹੈ ਕਿ ਜਿਹੜੀ ਇਹਨਾਂ ਨੇ ਫਿਲਮ ਲਿਆ ਰਹੇ ਆ ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ ਕੋ ਫਿਲਮ ਸਰਕਾਰ ਨੂੰ ਬੈਨ ਕਰਨੀ ਚਾਹੀਦੀ ਆ ਕਿ ਉਹ ਨਹੀਂ ਚੱਲਣ ਦੇਣੀ ਇੱਕ ਜਿਹੜੀ ਕੋਲਕਾਤਾ ਚ ਹੋਈ ਘਟਨਾ ਉਹਦੀ ਵੀ ਅਸੀਂ ਸਖਤ ਸ਼ਬਦਾਂ ਨੇ ਖੇਦੀ ਕਰਦੇ ਆ ਅਸੀਂ ਸਰਕਾਰਾਂ ਨੂੰ ਕੇਂਦਰ ਸਰਕਾਰ ਨੂੰ ਸਟੇਟ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹਾ ਇਹ ਇਹ ਤੇ ਰਾਜਨੀਤੀ ਨਹੀਂ ਕੀਤੀ ਜਾਣੀ ਚਾਹੀਦੀ ਇਹੋ ਜਿਹਾ ਸਿਸਟਮ ਉਹ ਸਾਨੂੰ ਅੱਗੇ ਸਮਾਜ ਇਹੋ ਜਿਹਾ ਜਾਗਰੂਕੀ ਲਿਆਉਣੀ ਚਾਹੀਦੀ ਹੈ ਕਿ ਅੱਗੇ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ ਤੰਗਣਾ ਨਰਾਉਦੀ ਮੰਚਾ ਕੀ ਲੱਗਦੀ ਹੈ ਜਿਸ ਤਰ੍ਹਾਂ ਫਿਲਮਾਂ ਯਾਰਾਂ ਰਾਮੀਆਂ ਕਰਦੀਆਂ ਫਿਰ ਸਿੱਖਾਂ ਦੇ ਖਿਲਾਫ ਖਾਸ ਕਰਕੇ ਪੰਜਾਬ ਦੇ ਖਿਲਾਫ ਬਿਆਨ ਕਰਦੀਆਂ ਇਹ ਜੀ ਹੁਣ ਪਤਾ ਨਹੀਂ ਉਹਦੇ ਮਨਸਾ ਕੀ ਹੈ ਕਿ ਉਹਦੇ ਪਿੱਛੇ ਕੁਝ ਉਹਨਾਂ ਕੋ ਕਰਵਾਇਆ ਜਾ ਰਿਹਾ ਜੋ ਰਹਾਬ ਕਰ ਰਹੇ ਆ ਉਹਦੇ ਪਿੱਛੇ ਦੇਖੋ ਜੀ ਉਹ ਉਹਦੀ ਖਿਲਾਫ ਕਿਸਾਨਾਂ ਨੇ ਬੜਾ ਵੱਡਾ ਸੰਘਰਸ਼ ਲੜਿਆ ਉਹਦੇ ਸਾਰੇ ਦੇਸ਼ ਦੀ ਉਹਨਾਂ ਨੂੰ ਸਹਾਨਪੂਰਤੀ ਮਿਲੀ ਉਹਨਾਂ 700 ਕਿਸਾਨ ਵੀ ਸ਼ਹੀਦ ਕਰਾਇਆ ਤੇ ਮੋਦੀ ਸਰਕਾਰ ਨੇ ਉਹ ਬਿੱਲ ਵੀ ਵਾਪਸ ਲਏ ਤੇ ਕੰਗਣਾ ਨੂੰ ਮੇਰੇ ਖਿਆਲੋਂ ਉਹ ਚੀਜ਼ ਤੋਂ ਸਮਝ ਲੈਣਾ ਚਾਹੀਦਾ ਸੀ ਕਿ ਜਿਹੜੀ ਕਿਸਾਨਾਂ ਨੇ ਲੜਾਈ ਜਿੱਤ ਲਈ ਆ ਉਹਦੀਆਂ ਚੀਜ਼ਾਂ ਮੇਰੇ ਖਿਆਲ ਜੋ ਇਹੋ ਜਿਹੇ ਝੂਠੇ ਸਿੱਧੇ ਇਲਜ਼ਾਮ ਲਾਉਣ ਦੀ ਬਜਾਏ ਉਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਤੇ ਉਹ ਜਿਹੜੀ ਨਫ਼ਰਤ ਭਰੀ ਚੀਜ਼ਾਂ ਇਨਕ੍ਰੀਜ ਕਰਨਾ ਚਾਹੀਦਾ ਅਮਰਪਾਲ ਦੀ ਜਿਹੜੀ ਜਬਾਨ ਤੋਂ ਲੈ ਕੇ ਆਲੇ ਦਾ ਕਿੰਨਾ ਤੱਕ ਗੱਲਬਾਤ ਪਹੁੰਚੀ ਹੈ ਨਹੀਂ ਉਹਨਾਂ ਦੀ ਹੁਣ ਕੱਲ ਨੂੰ ਕੋ ਹਾਈ ਕੋਰਟ ਤੋਂ ਸੁਣਵਾਈ ਆ ਦੇਖੋ ਹਾਂ ਇਹਨਾਂ ਦਾ ਕਰ ਤੋਂ ਵਾਈਡ ਕਰਨ ਦਾ ਫਾਇਦਾ ਹੈਗਾ ਕੋਈ ਬਿਲਕੁਲ ਐਮਪੀ ਤੋਂ ਪੁੱਛਣਾ ਹੈ ਜੀ ਕੀ ਉਮੀਦ ਗੁਰੂ ਸਾਹਿਬ ਦੇ ਲੋਕਾਂ ਨੂੰ ਰਹੇਗੀ ਕਿ ਉਹ ਆਪਣੇ ਐਮਪੀ ਦੇ ਦਰਸ਼ਨ ਕਰ ਸਕਣ ਕਿੰੋਂ ਤੱਕ ਦਾ ਹਾਲ ਆ ਗਿਆ ਹੈ ਜੀ ਕਿਉਂ ਪਿੰਡਾਂ ਤੋਂ ਇਹ ਜੀ ਅਸੀਂ ਤੇ ਗੁਰੂ ਸਾਹਿਬ ਦੇ ਚਰਨਾਂ ਚ ਅੱਜ ਵੀ ਅਰਦਾਸ ਕੀਤੀ ਆ ਪਹਿਲਾਂ ਵੀ ਬਹੁਤ ਸੰਕਟਾਂ ਦੇਸ਼ਾਂ ਬਦੇਸਾਂ ਦੀ ਅਰਦਾਸ ਕਰਦੇ ਹੁੰਦੇ ਕਿ ਉਹਨਾਂ ਦੀ ਰਿਹਾਈ ਦੇ ਸਾਥੀਆਂ ਦੀ ਰਿਹਾਈ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਪਰ ਇਹ ਤੇ ਹੁਣ ਸਰਕਾਰ ਦੀ ਇੱਕ ਧੱਕੇਸ਼ਾਹੀ ਆ ਇੱਕ ਜ਼ੁਲਮ ਸਿੱਤਮ ਦੀ ਹਾਦਿਆ ਕਿ ਉਹ ਇਹਨੇ ਲੋਕਾਂ ਦੇ ਸਭ ਤੋਂ ਪੰਜਾਬ ਸਰ ਤੋਂ ਵੱਡੇ ਮਾਰਦ ਹਨ ਉਹ ਬੰਦੇ ਨੇ ਉਹਨਾਂ ਦੇ ਹਲਕੇ ਦੇ ਲੋਕਾਂ ਦੀ ਨਮਾਇੰਦਗੀ ਤੋਂ ਵਰਗਾ ਰੱਖਣਾ ਮੇਰੇ ਖਿਆਲੋਂ ਉਹ ਸਾਰੇ ਇਹਨੇ ਇੱਕ ਹਲਕੇ ਦੇ ਲੋਕਾਂ ਨਾਲ ਵੀ ਪੰਜਾਬ ਦੇ ਲੋਕਾਂ ਨਾਲ ਇੱਕ ਬਹੁਤ ਵੱਡਾ ਅਨਿਆਏ ਆ ਠੀਕ ਹੈ ਲੱਗਦਾ ਕਿ ਕਾਨੂੰਨੀ ਹੈ ਐਨਐਸਏ ਤੋਂੜੇਗੀ ਚਲੋ ਜੀ ਹੁਣ ਇਹ ਸਰਕਾਰ ਅਸੀਂ ਦੇ ਕਰਨੇ ਦਾ ਤੋੜ ਨਹੀਂ ਚਾਹੀਦਾ ਸਾਰੇ ਜਿਹੜੇ ਇਨਸਾਨੀ ਹਕੂਕਾਂ ਨੂੰ ਕਰਨੀ ਕੋਈ ਸਾਡੀ ਵਜ੍ਹਾ ਨਾਲੇ ਬੰਦ ਹੋਣੀ ਚਾਹੀਦੇ ਆ ਪਰ ਸਰਕਾਰ ਜੇ ਫਿਰ ਵੀ ਨਹੀਂ ਕਰਦੀ ਤੇ ਚਲੋ ਸਰਕਾਰ ਨੂੰ ਆਉਣ ਵਾਲੇ ਸਮੇਂ ਚਾਪੇ ਚੀਜ਼ਾਂ ਦਾ ਜਿੱਦਾਂ ਹੋਣਾ ਉਹ ਲੋਕਾਂ ਦਾ ਰੋ ਵਧਦਾ ਜਾ ਰਿਹਾ ਤੇ ਆਉਣ ਵਾਲੇ ਸਮੇਂ ਚ ਉਹਨਾਂ ਨੂੰ ਕਿਹਨਾਂ ਜਿਹਾ ਸਰਕਾਰ ਦੇ ਕੋਲ ਹੋਰ ਬਹੁਤ ਹੈ ਲਾ ਐਂਡ ਆਰਡਰ ਦੀ ਸਥਿਤੀ ਸਾਹਮਣੇ ਕੋ ਕਿਹੋ ਜਿਹਾ ਹਾਲਾਤ ਬਣਿਆ ਪਿਆ ਲੋਕਾਂ ਦੇ ਘਰਾਂ ਜਾ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਜਾ ਰਹੀਆਂ ਤੇ ਬਾਕੀ ਉਹਦੇ ਚ ਦੇਖੋ ਸਿੰਘ ਸਵਾਨ ਦੀ 30 ਤਰੀਕ ਨੂੰ ਇਕੱਤਰਤਾ ਹੋ ਰਹੀ ਆ ਉਹਦੇ ਬਾਰੇ ਚ ਜੋ ਸੰਗਵੀਰ ਸਿੰਘ ਬਾਦਲ ਉਹਨਾਂ ਨੇ ਇੱਥੇ ਆਪਣੀ ਮਾਫੀਆਂ ਵਾਸਤੇ ਜੋ ਉਹਨਾਂ ਨੇ ਬੇਨਤੀ ਕੀਤੀ ਸੀ ਉਹਦੇ ਚ ਵਿਚਾਰ ਹੋਣੇ ਆ ਕਿ ਉਹਨਾਂ ਦੇ ਜੋ ਕੁਝ ਐਸੋ ਜਿਹੇ ਕਾਰਨਾਮੇ ਸੀਗੇ ਅਸੀਂ ਜੱਜਦਾਰ ਨੂੰ ਉਹਨਾਂ ਦਾ ਧਿਆਨ ਇਸ ਚ ਲਿਆ ਲੈਂਦੇ ਆ ਕਿ ਉਹ ਉਹਨਾਂ ਨੂੰ ਧਿਆਨ ਚ ਉਹਨਾਂ ਸਾਰੇ ਜੋ ਉਹਨਾਂ ਨੇ ਬਹੁਤ ਵੱਡੇ ਵੱਡੇ ਗ੍ਰਾਹ ਕੀਤੇ ਆ ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਇਆ ਧਿਆਨ ਚ ਰੱਖਦੇ ਹੋਇਆ ਕੋਈ ਜਿਹੜਾ ਆ ਨਾ ਇਹ ਜ세ਦਾਰ ਸਾਹਿਬ ਜੋ ਇੱਕ ਪੰਥਕਰਵਤਾ ਅਨੁਸਾਰ ਮਸਾਲੀ ਫੈਸਲਾ ਲੈਣ ਕਿ ਅੱਗੇ ਤੋਂ ਕੋਈ ਬੰਦਾ ਪੰਥ ਨਾਲ ਕੋਈ ਤਰੋਹ ਕਮਾਉਣ ਜਾਂ ਪੰਥ ਦੀ ਜਿਹੜੀ ਅਮਰਿਆਦਾ ਨੂੰ ਜੋ ਥੇਸ ਪਹੁੰਚਾਉਣ ਵਾਲੀ ਗੱਲ ਨਾ ਕਰ ਸਕੇ ਇਹ ਇਹ ਸਾਰੀਆਂ ਚੀਜ਼ਾਂ ਸੀ ਉਹਦੇ ਚ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਇਹ ਫੈਸਲਾ ਲੈਣ ਲੱਗਿਆ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ। ਕਿਉਂਕਿ ਤੁਸੀਂ ਇਸ ਗੱਲ ਦੀ ਅੱਜ ਉਹਨਾਂ ਨੂੰ ਬੇਨਤੀ ਕਰਦੀ ਹੈ ਕਿ ਜੀ ਬਾਦਲ ਦੇ ਉੱਤੇ ਕੋਈ ਫੈਸਲਾ ਲਵੇ। ਤੁਹਾਨੂੰ ਉਮੀਦ ਹੈ ਕਿ ਅਦਾਲਤ ਸਾਹਿਬ, ਸ਼ਖਬੀਰ ਬਾਦਲ ਦੇ ਉੱਤੇ ਕੋਈ ਕਰਣਾ ਫੈਸਲਾ ਲੈ ਸਕਣ ਕਿਉਂਕਿ ਇਹ ਉਹਨਾਂ ਦੇ ਕੋਲੋਂ ਚ ਨਿਕਲਦੇ ਨੇ ਉਹਨਾਂ ਦੇ ਹੱਥ ਨਹੀਂ ਹੁੰਦੇ ਨੇ। ਕਿ ਇਹ ਇਹ ਜੀ ਅਸੀਂ ਤੇ ਸੰਗਤਤਾ ਜੋ ਸੰਗਤ ਦੇ ਵਿੱਚ ਜੋ ਵਿਚਾਰ ਸੀ ਕਿ ਅਸੀਂ ਦਸਤਾਬਾਜ਼ੀ ਚਾਹਤੀ ਹਾਂ। ਹੁਣ ਜੱਜਦਾਰ ਨੂੰ ਉਹ ਚੀਜ਼ਾਂ ਕਿ ਜੱਜਦਾਰ ਦੀ ਜਿਹੜੀ ਹੈ ਗੁਰੂ ਹਰਿਮੰਦਰ ਪਾਸ਼ਾ ਦਾ ਤਖਤ ਹੈ ਉਹਦੀ ਮਾਣ ਮਰਿਆਦਾ ਜਿਹੜੀ ਹੈ ਉਹਨਾਂ ਨੂੰ ਜਨੈ ਕਰੋ ਬਾਈ ਸਾਹਮਣੇ ਦੇਖ ਕੇ ਉਹ ਉਸ ਤਰੀਕੇ ਨਾਲ ਲੈਣਾ ਚਾਹੀਦਾ ਕਿ ਜਿਹੜੇ ਸਾਰੇ ਕੌਮ ਪਰਮਾਨੂ ਪਲੂਨ ਨਾ ਹੋਵੇ ਕਿ ਜਿੰਨਾ ਪਹਿਲਾਂ ਫੈਸਲੇ ਹੋਏ ਤੇ ਕੌਮ ਜਿਹੜੀ ਆ ਕਿ ਉਹ ਬਲੇ ਕਰ ਲੋ ਇਸ ਕਰਕੇ ਅਸੀਂ ਚੌਨੀ ਅਕਾਲ ਦੇ ਨਾਲ ਅਕਾਲ ਤਖਤ ਦੇ ਸ਼ਾਨ ਨੂੰ ਤੇ ਜਫੇਦਾਰ ਦੀ ਪਦਵੀ ਨੂੰ ਮਿੱਠੇਸ ਪਹੁੰਚਦੀ ਇਸ ਕਰਕੇ ਉਹ ਫੈਸਲਾ ਲੈਣ ਲੱਗੇ ਸਾਰੀਆਂ ਚੀਜ਼ਾਂ ਧਿਆਨ ਚ ਰੱਖ ਕੇ ਕਰਦੇ ਕਿ ਇਹ ਫਿਰ ਜਿਹੜਾ ਕਿਸਮ ਦਾ ਕਰਵਾਣਾ 30 ਤਰੀਕ ਦਾ ਜਿਹੜਾ ਫੈਸਲਾ ਤਾਂ ਮੇਰਾ ਲਈ ਪੂਰਮਣ ਨੂੰ ਪਰੇਲਾਤਾ ਬਣਾ ਲੈਣਾ ਵਾ ਬੜੀ ਅਤਿਰਾ ਇੱਕ ਕਾਲ ਦਾ ਸਾਹ ਜਫੇਦਾਰ ਬੜੇ ਸਾਹਮਣੇ ਬੈਠ ਕੇ ਜਿਸ ਤਰ੍ਹਾਂ ਕਿ ਅਸੀਂ ਵੀ ਉਹਨਾਂ ਨੂੰ ਕਿਹਾ ਕੀ ਉਹ ਇਹ ਤਰੀਕਾ ਦਿਮਗ ਮਤੇ ਸਹੀ ਰਹੇਗਾ ਕਿ ਇਹ ਲੈਪਾਨ ਕੇ ਫੈਸਲਾ ਇਹ ਤਾਂ ਜੀ ਜਸਦੇਵਰ ਸਾਹਿਬ ਦੇ ਉੱਪਰ ਹੀ ਉਹ ਜੋ ਪੰਜ ਸਾਈਂ ਸਹਿਬਾਨ ਦੀ ਸਾਹਮਣੇ ਦੇਖੋ ਕਿ ਉਹ ਕੀ ਫੈਸਲਾ ਲੈਂਦੇ ਆ ਮੇਰਾ ਖਿਆਲ ਤੇ ਕੁਛ ਨਾ ਕੁਛ ਤੇ ਕਾਮ ਨੂੰ ਦੱਸਣਾ ਪਊਗਾ ਜਦੋਂ ਉਹਨਾਂ ਦੀ ਕੋਈ ਇਹ ਵਿਚਾਰ ਦੀ ਫੈਸਲਾ ਇਹ ਮੇਰਾ ਗਾਦਾ ਕਿ ਉਹਨਾਂ ਨੂੰ ਜਸਦੇਵਰ ਜੀ ਸਹਿਮਿਲ ਕਰਦੇ ਆ ਤਾਂ ਸਹੀ ਫੈਸਲਾ ਦੇਣਗੇ ਜੋ ਕਾਮ ਨੂੰ ਕਰਵਾਉਣ ਹੰਦਰੀਤਾਲ ਅਮਰਿਤਪਾਲ ਦੀ ਕੀਤੀ ਜਾਵੇ ਤੇ ਅਮਰਿਤਪਾਲ ਨੂੰ ਮੈਡੀਕਲ ਸਹੂਲਤ ਜਿਹੜੀ ਆ ਉੱਥੇ ਨਹੀਂ ਮਿਲਦੀ ਕੀ ਕਹਿਣਾ ਚਾਹਵਾ ਨਹੀਂ ਇਹ ਜੀ ਫਲਾਬ ਸਰਕਾਰ ਦੀ ਸਰਕਾਰ ਦੀ ਬਹੁਤ ਅਣਗਹਿਲੀ ਆ ਉੱਥੇ ਕੁਝ ਉਹਨਾਂ ਦੇ ਸਾਥੀ ਜਿਹੜੇ ਆ ਪੋਸ਼ਣਾਂ ਦੀਆਂ ਐਸੋ ਜੀਆਂ ਬਿਮਾਰੀਆਂ ਕੋਨਾ ਕੰਟੀਨਿਊ ਦਵਾਈ ਦੀ ਲੋੜ ਪੈਂਦੀ ਹੈ ਉਹ ਕ ਇੱਕ ਸਾਨੂੰ ਖਬਰ ਮਿਲੀ মিডিਆ ਦਾ ਥਰੂ ਵੀ ਉਦਾਂ ਵੀ ਪਤਾ ਲੱਗਾ ਕਿ ਉਹ ਇੱਕ ਸਿੰਘ ਨੂੰ ਉਹ ਦਵਾਈ ਕਈ ਕਈ ਤਰ੍ਹਾਂ ਤੋਂ ਨਹੀਂ ਦਿੱਤੀ ਗਈ ਸੀ ਤੇ ਉਹਦੇ ਨਾਲ ਉਹਦੇ ਨੂੰ ਕਾਫੀ ਪ੍ਰੋਬਲਮ ਆ ਰਹੀ ਸੀ ਤੇ ਅਸੀਂ ਤੇ ਅੱਜ ਡੀਸੀ ਸਾਹਿਬ ਨੂੰ ਮਿਲ ਨਹੀਂ ਜਾ ਰਹੇ ਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਕਿਉਂਕਿ ਇਹ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਕੋਈ ਇੱਕ ਤੇ ਉਹਨਾਂ ਨੂੰ ਆਈਡੀ ਦੂਰ ਕੋਈ ਪਰਿਵਾਰਕ ਮੈਂਬਰ ਤੇ ਉਹਨਾਂ ਨੂੰ ਇਹ ਜੀਆਂ ਚੀਜ਼ਾਂ ਪਛਾਣ ਨਹੀਂ ਸਕਦਾ ਇਸ ਕਰਕੇ ਉਹਨਾਂ ਨੂੰ ਇਹ ਇੰਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਤੇ ਉਹ ਉਹਨਾਂ ਨੂੰ ਮੈਡੀਕਲ ਜਾਂ ਹੋਰ ਵੀ